ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਪਿੰਡ ਲੱਗਿਆ ਤੂੜੀ ਬਣਾਉਣ, ਲਿਆਂਦਾ ਟਰੈਕਟਰ ਤੇ ਜੱਸਾ ਲਵੇ ਲਵੇ ਦੇ ਲਾਉਂਦਾ ਗੇੜੇ, ਪਹਿਲਾਂ ਦੇਖਦਾ ਤੇ ਉਦੋਂ ਬਾਅਦ ਚਲਾਉਂਦੇ ਆ। ਪਿੰਡ ਦਾ ਕੰਮ ਹੈ। ਗਿਆ ਵੀ ਕੋਈ ਇੱਟ ਵੱਟਾ ਤਾਂ ਨਹੀਂ ਪਿਆ, ਇੰਨੇ ਪਏ ਤੇ ਆ ਪਹਿਲਾਂ। ਦੇਖੋ, ਆਹ ਪਏ ਆ ਦੋ ਤਿੰਨ ਤੇ ਆਹ ਪਏ ਨੇ, ਜਵਾਕ ਜਵੂਕ ਖੇਡਦੇ ਰਹੇ ਹੋਣਗੇ। ਤੇ ਲੱਗੇ ਆ ਚਲਾਉਣ ਪਿੰਡ, ਜਿਹੜੀਆਂ ਪੰਜ ਛੇ ਟਰਾਲੀਆਂ ਬਣਦੀਆਂ ਨੇ, ਬਣਾ ਕੇ ਵਿਹਲੇ ਹੋਈਏ। ਤੇ ਤਾਂ ਐਂ ਲੱਗਦਾ ਨਾੜ ਵੀ ਜਿਵੇਂ ਤਿੰਨੇ ਟਰਾਲੀਆਂ ਬਣਨੀਆਂ 3 ਕਿੱਲਿਆਂ ਚੋਂ। ਕਿੰਨੀ ਜਗ੍ਹਾ ਸਾਫ਼ ਕਰਤੀ, ਟਰਾਲੀ ਨਹੀਂ ਭਰੀ। ਇੱਕ ਵੱਟਾਂ ਨੇ ਇੱਧਰ ਨੂੰ, ਇਹ ਜਿੱਧਰ ਨੂੰ ਲੱਗਿਆ ਬਣਾਉਣ, ਚਲੋ ਉਹ ਤਾਂ ਕੋਈ ਚੱਕਰ ਨਹੀਂ। ਤੇ ਮੈਨੂੰ ਲੱਗਦਾ ਵੀ ਬੈਠ ਗਿਆ ਨਾੜ ਅਸਲ 'ਚ। ਕਣਕ ਦਾ ਬਥੇਰਾ ਝਾੜ ਹੋਇਆ, 28 ਦੀ ਨਿਕਲੀ ਆ ਉਰੇ ਇਹ। ਤੂੜੀ ਹੁਣ ਜਮਾਂ ਹੀ ਬਹਿ ਗਈ। 16 ਵਿੱਘੇ ਜਗ੍ਹਾ ਇਹ, 85 ਕੁਇੰਟਲ ਹੋਏ ਨੇ ਉਰੋਂ। ਦੂਸਰੀ ਟਰਾਲੀ ਚੱਲਦੀ ਆ। ਗਰਦਾ ਬਹੁਤ ਨਿਕਲਦਾ ਹੁਣ, ਬਹੁਤ ਗਰਦਾ ਹੋ ਗਿਆ, ਸੁੱਕ ਗਿਆ ਜ਼ਿਆਦੇ। ਟਰੈਕਟਰ ਤੁਰਦਾ ਵੀ ਬਹੁਤ ਆ। ਮਿੱਤਰੋ, ਦੂਸਰੀ ਵੀ ਭਰ ਗਈ ਤੇ ਤੀਜੀ ਲਾ ਲਈ ਆਪਾਂ ਨੇ। ਹੁਣ ਲਾਉਣੀ ਆ ਆਹ, ਕੱਢਦੇ ਆ 36 30 ਮਗਰੋਂ। ਦੇਖਦੇ ਆ, ਚਾਰ ਕੁ ਗੇੜੇ ਆ ਰਹੇ ਨੇ, ਬਾਕੀ 4 ਕੁ ਵਿੱਘੇ ਜਗ੍ਹਾ ਨੀਚੇ ਆ। ਇਹ ਚਾਰ ਹੁੰਦੀਆਂ ਨੇ ਕਿ 3.5 ਹੁੰਦੀਆਂ ਨੇ। ਲਓ ਜੀ ਮਿੱਤਰੋ, ਚੌਥੀ ਟਰਾਲੀ ਪਾਤੀ ਤੇ ਆਹੀ ਟਰਾਲੀ ਪੂਰੀ ਹੋਣੀ ਆ ਇਹਨੂੰ। ਥੋੜੀ ਮੋਟੀ ਵਧੂ ਇੱਕ ਦੋ ਗੇੜੇ, ਮੈਂ ਕਿਹਾ ਇਹ 'ਚ ਪਾ ਦੀ ਠੋਕ ਠੋਕ ਕੇ। ਠਾਲਤੀਆਂ ਗਰਦਾਂ ਜੱਸੇ ਨੇ, ਦੇਖੋ, ਪਰੋਲਾ ਬੰਨ ਦੇਣਾ ਰੀਪਰ ਨੇ। ਲਓ ਜੀ, ਕੇਰਾਂ ਦਾ ਧੂੰਆਂ ਧਾਰ ਕਰ ਦਿੰਦਾ ਟਰਾਲੀ ਨੂੰ ਐਨ। ਸਾਰੀ ਗਰਦ ਰੀਪਰ ਦੇ ਚੱਲਦੇ ਵਕਤ ਦੀ ਥੱਲੇ ਗਿਰ ਜਾਂਦੀ ਆ, ਜਾਂ ਦੁਬਾਰੇ ਚਲਾਉਂਦੇ ਆ ਤੇ ਫਿਰ ਇੱਕ ਲਖਤ ਫਰਾਟਾ ਮਾਰਦਾ। ਜੀ, ਸਹੌਲੀ ਪਹੁੰਚੇ ਵੇ ਤੀ। ਆ ਦੇਖੋ, ਪੇੜ ਲਾਤੇ, ਦਰਖਤ ਕੁਛ ਚੱਲ ਪਏ, ਕੁਛ ਸੁੱਕ ਜਾਣਗੇ।
ਦਰਖਤ ਲਾਏ ਨੇ।
ਯਾਨੀ ਆਪਾਂ ਆਪਣੇ ਵੱਲੋਂ ਪੂਰਾ ਧਿਆਨ ਰੱਖਣਾ। ਆ ਦੇਖੋ, ਸੁੱਕਣ ਨਹੀਂ ਦੇਣੇ। ਹਾਂ, ਦੇਖੋ, ਤੇ ਮੈਨੂੰ ਲੱਗਦਾ ਵੀ 12-12 ਫੁੱਟ ਤੇ ਲਾਏ ਨੇ ਆਪਾਂ। ਇਹਦੀ ਮੋਟਰਾਂ ਚੱਲਦੀਆਂ ਨੇ ਨੱਕਾ ਬਦਲਣ, ਆ ਵੀ ਲਾਇਆ ਵਾ ਦੇਖੋ।
ਤੇ ਐਦਾਂ ਦੀ ਖੜੀ ਆ ਮੱਕੀ, ਭੂਰੇ ਵਾਲ ਹੋ ਗਏ ਛੱਲੀਆਂ ਦੇ ਸਮਝ ਲਓ। ਹੁਣ ਚਾਰ ਕੁ ਪਾਣੀ ਮੈਨੂੰ ਲੱਗਦਾ ਵੀ ਚਾਰ ਜਾਂ ਪੰਜ ਪਾਣੀ ਵਧੀਆ ਟੌਪ ਦੇ ਲੱਗਣਗੇ। ਤੇ ਇੱਧਰ ਵੀ ਲੱਗਦੇ ਨੇ ਮੈਨੂੰ ਲਾਏ ਵੇ, ਇੱਕ ਪਾਸੇ ਨਹੀਂ, ਇੱਧਰ ਵੀ ਨੇ। ਆਹ ਦੇਖੋ ਹੈਗੇ ਇੱਧਰ ਹੌਲੇ ਜਿਹੇ ਸੁੱਕੇ।
ਇਹ ਬੋਦਾ ਜਿਹਾ
ਕੇਅਰ ਕਰਨੀ ਪੈਣੀ ਆ ਪੂਰੀ ਆ, ਜਿਵੇਂ ਖਾਲ ਆ ਇਹ 'ਚ ਸਾਰੇ ਜੇ ਪਾਣੀ ਛੱਡਿਆ ਜਾਵੇ ਵਧੀਆ ਗੱਲ ਆ। ਇਹ ਮਿਣ ਕੇ ਲਾਏ ਹੋਣਗੇ ਸੜਕ ਤੋਂ ਹਨਾ ਜੱਸੇ ਉਰੇ ਤੱਕ। ਬਾਕੀ ਮੌਸਮ ਤੁਹਾਡੇ ਸਾਹਮਣੇ ਆ।
12 ਫੁੱਟ ਹੋਊ, ਇਹ ਵੱਧ ਹੋਊ ਭਾਈ।
ਕੀ?
ਹਾਂ, ਉੱਥੋਂ ਪੈਂਦਾ ਮੈਂ ਦਰਖਤ ਤੋਂ ਸੜਕ ਤੇ ਲੰਬਾ ਦੂਏ ਪਾਸੇ ਤੱਕ। ਜੇ ਮੈਂ ਦੋ ਵਾਰ ਪੈ ਗਿਆ ਤਾਂ 12 ਫੁੱਟ ਹੈਗਾ। ਵੈਦਰ ਅੱਛਾ ਹੋ ਗਿਆ ਏ।
ਪੂਰਾ ਵਧੀਆ। ਪਿੰਡ ਆਪਾਂ ਤੂੜੀ ਬਣਾ ਆਏ ਸੀ, ਫਿਰ ਪਾਣੀ ਬਦਲਣਾ ਸੀ, ਉਰੇ ਮੋਟਰਾਂ ਚੱਲਦੀਆਂ ਸੀ, ਇਸ ਕਰਕੇ ਪਹੁੰਚੇ ਆ ਸਹੌਲੀ। ਬੜਾ ਸੋਹਣਾ ਮੌਸਮ ਹੋਇਆ ਪਿਆ, ਪਰ ਰੋਜ਼ਾਨਾ ਹੀ ਹੋ ਜਾਂਦਾ ਮੌਕੇ ਤਾਂ ਭਾਈ। ਕੱਲ ਵੀ ਆਪਾਂ ਜਦ ਤੁਰੇ ਆਹੀ ਕੁਛ ਤੀ ਉਰੇ।
4 ਵਜੇ ਤੋਂ ਹੋ ਗਿਆ।
ਹਾਂ, 4, 4:30 ਤੋਂ ਹਵਾ ਚੱਲ ਰਹੀ ਹੈ ਪੂਰੇ ਜ਼ੋਰਾਂ ਨਾਲ। ਲਹਿਰ ਆਉਂਦੀ ਆ, ਲਹਿਰ ਆਉਂਦੀ। ਹਾਂ, ਸੂਰਜ ਹੈ। ਇਹ ਕੱਲਰ ਦੀ ਮੱਕੀ ਆ ਮਿੱਤਰੋ, ਕੱਲਰ ਦੀ, ਜਿਹਨੂੰ ਕਹਿੰਦੇ ਨੇ ਕੱਲਰ।
ਛੱਲੀਆਂ ਲੈ ਕੇ ਜਾਂਦੇ ਨੇ, ਚਾਂਦਾ ਨਾ ਦੌੜਨਾ, ਛੱਲੀਆਂ ਜਿਹੀਆਂ ਮਰਜ਼ੀ ਖਾਣ।
ਚੱਲ ਕੋਈ ਨਾ, ਲਵੇ ਲਵੇ ਦੀਆਂ ਟੁੱਟਦੀਆਂ ਹੀ ਹੁੰਦੀਆਂ ਨੇ।
ਅਰੇ ਤੋੜਨ ਜੀ ਸਦਕੇ।
ਆਪਾਂ ਦਾਨੀ ਆ ਐਸੇ ਕਰਕੇ ਲਾਈਆਂ ਨੇ ਵੀ ਚੱਕੂ ਭਰੋ ਢਿੱਡ, ਕਿਸੇ ਦੇ ਢਿੱਡ 'ਚ ਤਾਂ ਪਊ, ਕੋਈ ਚੱਕਰ ਨਹੀਂ।
ਹੈਗੀ ਆ ਮੱਕੀ ਇੱਧਰ ਹੈ ਤੋੜ।
ਸਹੌਲੀ ਨੂੰ ਚੱਲੇ ਆ ਆਪਾਂ ਐਰੋਂ ਫੇਰਨ, ਜਿਹੜੇ ਆਪਾਂ ਨੇ ਕਣਕ ਵਾਲੇ ਪਲਾਟ ਤੂੜੀ ਬਣਾਏ ਨੇ। 31 30 ਆਪਣੇ ਕੋਲ ਆ। ਜੀ, ਅੱਜ ਪਹੁੰਚੇ ਆ ਜੀ ਆਪਾਂ ਕਣਕ ਵਾਲੇ ਪਲਾਟ ਵਾਹੁਣ ਸਹੌਲੀ। ਵਾਹੀ ਚੱਲਦੀ ਆ, ਸੱਤ ਅੱਠ ਖੇਤ ਵਾਹ ਤੇ, ਤੇ ਹੁਣ ਲੱਗੇ ਆ ਇੱਧਰਲੇ ਪਲਾਟ ਨੂੰ ਵਾਹੁਣ ਦੂਸਰੇ ਨੂੰ। ਆ ਕਰਤੇ ਦੂਹਰ, ਓਕੇ ਨੇ ਰਿਪੋਰਟਾਂ ਪੂਰੀਆਂ। ਲੱਗ ਗਏ ਜੀ ਦੂਹਰ ਕਰਨ ਆਹ ਪਲਾਟ ਨੂੰ। 31 30 ਦੇ ਆਪਾਂ ਇੰਨੇ ਕੁ ਚੱਕਰਾਂ ਤੇ ਚਲਾਉਂਦੇ ਆ ਇਹਨੂੰ, ਇਹ ਤੋਂ ਵੱਧ ਨਹੀਂ ਚਲਾਉਂਦੇ। ਤੀਸਰੇ ਮੀਡੀਅਮ 'ਚ ਚੱਲਦਾ।
ਮੀਂਹ ਨੇ ਕੰਮ ਲੋਟ ਕਰਤਾ ਆਪਣਾ, ਮੀਂਹ ਨੇ। ਵਧੀਆ ਗਿੱਲ ਆ ਜ਼ਮੀਨ 'ਚ ਦੇਖੋ, ਗਰਦਾ ਨਹੀਂ ਉੱਡਦਾ। ਮੀਂਹ ਪੈ ਗਿਆ ਉਰੇ, ਇਸੇ ਕਰਕੇ ਵਧੀਆ ਜ਼ਮੀਨ ਬਣ ਗਈ। ਪਰਸੋਂ ਯਾਰ ਆਪਾਂ ਤੂੜੀ ਬਣਾ ਕੇ ਗਏ ਆ। ਜੱਸਾ ਬਾਈ ਭੱਜਾ ਮੀਂਹ ਤੇ। ਲਓ ਜੀ ਮਿੱਤਰੋ, ਦੂਸਰੀ ਵਾਰ ਚ ਐਨ ਸ਼ੱਕਰ ਵਰਗੀ ਬਣੀ ਜਾਂਦੀ ਆ। ਲਓ, ਐਨ ਭੁਰੀ ਜਾਂਦੀ ਆ, ਸਭ ਕੁਝ ਵਿੱਚੇ ਰੁਲ ਗਿਆ। ਸ਼ਾਮਾਂ ਹੋ ਗਈਆਂ। ਆ ਇੰਨੀ ਕੁ ਜਗ੍ਹਾ 'ਚ ਪਿਆ ਵਾ ਪਾਣੀ, ਜਿੱਥੇ ਸਮਝ ਲਓ ਵੀ ਕਣਕ ਵੀ ਕੰਬਾਈਨ ਨਾਲ ਬੈਕ ਮੂਹਰੇ ਬੈਕ ਮੂਹਰੇ ਕਰਕੇ ਕੱਟੀ ਦੀ ਉਹ ਜਗ੍ਹਾ ਇਹ। ਟਰੈਕਟਰ ਵੀ ਮਸਾਂ ਲੰਘੇ ਨੇ ਉਰੇ, ਤਵੀਆਂ ਇੱਕ ਇੱਕ ਵਾਰ, ਦੋ ਦੋ ਵਾਰ ਜਿਹੜੀਆਂ ਬਹੁਤ ਔਖੀਆਂ ਕੱਢੀਆਂ ਨੇ ਲਾਈਨਾਂ ਜੀਆਂ। ਬਾਕੀ ਆਪਾਂ ਨੇ ਇਹ ਦੋ ਵਾਰ ਤਾਂ ਵਾਹੀ ਆ ਕਿਉਂਕਿ ਇਹਨੂੰ ਆਪਾਂ ਲੇਜ਼ਰ ਕਰਨਾ। ਲੇਜ਼ਰ ਇੱਕ ਇੱਕ ਦੋ ਦੋ ਵਾਰ ਮਾਰ ਦਾਂਗੇ ਤੇ ਜੀਰੀ ਵਾਲੇ ਕਿਆਰੇ ਪਾ ਕੇ ਫਿਰ ਆਏਂ ਆ ਵੀ ਝੋਨੇ ਦੇ ਵਿੱਚ ਖਿੱਚ ਖਚਾਈਆ ਘੱਟ ਹੁੰਦਾ ਤੇ ਨਾਲੇ ਮੂਹਰੇ ਆਲੂਆਂ ਮੌਕੇ ਸੈਟਿੰਗ ਹੋ ਜਾਂਦੀ ਹੈ। ਇਸ ਕਰਕੇ ਆਪਾਂ ਮੀਂਹ ਦਾ ਲਾਹਾ ਲਿਆ, ਮੀਂਹ ਪੈ ਗਿਆ ਤੀ, ਮੀਂਹ ਪੈਣ ਕਰਕੇ ਫਿਰ ਆਪਾਂ ਨੇ ਖੱਲਤੀ ਨਾਲ ਹੁੰਦੇ ਹੀ। ਆਹ ਲਓ ਦੇਖੋ, ਕਰਚੇ ਕੁਰਚੇ ਜੇ ਜਿਹੜੇ ਮਾੜੇ ਮੋਟੇ ਤੀਗੇ ਵਿੱਚੇ ਨੱਪੇ ਨੁੱਪੇ ਜਾਣਗੇ ਤੇ ਨਾਲੇ ਲੇਜ਼ਰ ਨਾਲ ਮਿੱਧੇ ਮੁੱਧੇ ਜਾਣਗੇ, ਚੰਗੀ ਤਰ੍ਹਾਂ ਵੱਢ ਵੁੱਢ ਹੋ ਜਾਣਗੇ। ਤੇ ਕਿਆਰੇ ਪਾ ਲੈਣੇ ਨੇ ਵੱਟਾਂ ਪਾ ਕੇ, ਕੱਲ੍ਹ ਨੂੰ ਨਹੀਂ ਜਾਂ ਅਗਲੇ ਦਿਨ ਲੇਜ਼ਰ ਉਰੇ ਆ ਜਾਊਗਾ। 2 ਦਿਨ ਲੱਗੂ ਪਲਾਟਾਂ ਨੂੰ ਹਵਾ। ਹਨੇਰਾ ਗਿਆ ਹੋ ਤੇ ਚੰਦਰਮਾ ਨਿਕਲਿਆ ਆ। 7:40 ਮਿੰਟ ਹੋ ਗਏ, ਕੰਮ ਹਲੇ ਚੱਲੀ ਜਾਂਦਾ। 2 ਕੁ ਕਿੱਲੇ ਰਹਿ ਗਏ ਵਾਹੁਣ ਤੋਂ, ਸਾਰੀ ਆਪਾਂ ਨੇ ਦੂਰ ਕਰਤੀ, 15 ਦੇ 15 ਖੇਤ। ਇੰਨੀ ਕੁ ਪਰਾਲੀ ਦੀ ਪਹਿਲੀ ਵਾਰ ਨੂੰ, ਦੂਜੀ ਵਾਰ ਨੂੰ ਦਿਖਾ ਦੇ। ਆ ਸਾਹਮਣੇ ਪਾਣੀ ਪਿਆ ਵਾ, ਦੇਖ ਲਓ। ਆ ਪਾਣੀ ਪੈ ਗਿਆ।
ਮਿੱਤਰੋ ਮੁੱਕ ਗਿਆ ਕੰਮ ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਤਵੀਆਂ ਕਰ ਲੀਆਂ ਇਕੱਠੀਆਂ ਦੋਏ ਜੋੜੇ। ਭੰਜਾ ਵੀ ਆਓ ਖੜਾ, ਜੱਸਾ ਬਾਈ ਲਾਣੇਦਾਰ, ਤੇ ਆਪਾਂ ਨੇ ਆਪਣੇ ਵਾਲੀਆਂ ਵੀ ਕਰ ਲੀਆਂ। 7 ਵਿੱਘੇ ਜਗ੍ਹਾ ਬਾਹਤੀ ਇੱਧਰਲੀ ਆ। ਹੁਣ ਚੱਲਦੇ ਆਂ ਪਿੰਡ ਨੂੰ।